ਲਓ ਜੀ ਦੋਸਤੋ, ਕੱਲ੍ਹ ਆਪਾਂ ਇੱਕ ਵਛੇਰਾ ਪਾਇਆ ਸੀ ਹੀਰੇ ਘੋੜੇ ਦਾ, ਪੱਤੀ ਮੁਲਤਾਨੀ ਵਾਲੇ ਦਾ, ਤੇ ਤਕਰੀਬਨ ਵੀਡੀਓ ਪਾਉਣ ਤੋਂ ਪੰਜ ਮਿੰਟ ਬਾਅਦ ਪਹਿਲੇ ਫੋਨ 'ਤੇ ਉਹ ਸੇਲ ਹੋ ਗਿਆ। ਤੇ ਅੱਜ ਫੇਰ ਇੱਕ ਵਛੇਰਾ ਲਿਆਂਦਾ ਤੁਹਾਡੇ ਲਈ ਪੂਰੀ ਤਕੜੇ ਖਾਨਦਾਨ ਦਾ, ਆਲੀ ਖਾਨ ਆਲੀਸ਼ਾਨ ਲਾਈਨ ਆ, ਤੂਫਾਨ ਦਾ ਪੋਤਾ ਪੜਪੋਤਾ ਬੱਚਾ ਆ ਗਿਆ, ਆਲੀਸ਼ਾਨ ਦਾ ਪੋਤਾ ਤੇ ਕੋਹਿਨੂਰ ਘੋੜੇ ਦਾ ਬੱਚਾ ਜੀ। ਤੇ ਸਾਰੀ ਡਿਟੇਲ ਦੇਵਾਂ, ਕੀ ਉਮਰ ਆ, ਕੀ ਹਾਈਟ ਆ, ਬਸ ਤੁਸੀਂ ਵੀਡੀਓ ਪ੍ਰੋਪਰ ਪੂਰੀ ਦੇਖ ਲਓ। ਸਭ ਤੋਂ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਤਰੀਕ ਚੌਵੀ ਅਗਸਤ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਆ, ਤੇ ਅੱਜ ਮਾਰਵਾੜੀ ਵਛੇਰਾ ਲਿਆਂਦਾ ਜਾਇਜ਼ ਮੁੱਲ ਦਾ, ਘੋੜਾ ਬਣਨ ਵਾਲਾ, ਖਾਨਦਾਨ ਵੀ ਪੂਰਾ ਤਕੜਾ, ਤੇ ਸਾਰੀ ਡਿਟੇਲ ਵੀਡੀਓ ਦੇ ਵਿੱਚ ਦੇਖ ਲੈਣੀ। ਬਸ ਦੋ ਮਿੰਟਾਂ ਦੀ ਵੀਡੀਓ, ਜ਼ਿਆਦਾ ਲੰਮੀ ਵੀਡੀਓ ਨਹੀਂ, ਤੁਸੀਂ ਪੂਰੀ ਦੇਖ ਲਓ। ਜੇ ਵੀਡੀਓ ਪਸੰਦ ਆਈ, ਤੁਹਾਡੇ ਚੱਲਦਾ ਹੋਇਆ ਤੁਸੀਂ ਖਰੀਦ ਲਓ, ਜੇ ਤੁਹਾਡੇ ਕਿਸੇ ਯਾਰ ਬੇਲੀ ਨੇ, ਰਿਸ਼ਤੇਦਾਰ ਨੇ ਲੈਣਾ ਤਾਂ ਉਹਦੇ ਤਾਈਂ ਵੀਡੀਓ ਸ਼ੇਅਰ ਕਰ ਦਿਓ, ਤਾਂ ਕਿ ਵੱਧ ਤੋਂ ਵੱਧ ਸ਼ੇਅਰ ਹੋ ਜਾਣ, ਆਪਣੀ ਜਿਹੜੀ ਮਿਹਨਤ ਆ ਉਹਦਾ ਮੁੱਲ ਪੈ ਜੇ। ਕਿਉਂਕਿ ਬਾਬਾ Jita Stud Farm 'ਤੇ ਤੁਹਾਨੂੰ ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲੂ, ਕੁਆਲਿਟੀ ਮਿਲੂ ਤੇ ਜਾਇਜ਼ ਮੁੱਲ ਦਾ ਮਿਲੂ। ਤੇ ਬਸ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਆਪਣੇ ਫਾਰਮ 'ਤੇ ਤੁਹਾਨੂੰ ਹੋਰ ਵੀ ਜਾਨਵਰ, ਮੰਨ ਲਓ ਜਿਵੇਂ ਘੋੜੀਆਂ, ਵਛੇਰੀਆਂ, ਘੋੜੇ, ਸਾਰੇ ਤਰ੍ਹਾਂ ਦੇ ਜਾਨਵਰ ਮਾਰਕੀਟ ਨਾਲੋਂ ਸਸਤਾ ਮਿਲ ਜੂ। ਤੇ ਆਜੋ ਦੋਸਤੋ, ਵੱਧਦੇ ਹਾਂ ਇਸ ਵੀਡੀਓ ਵੱਲ। ਅੱਠ ਮਹੀਨੇ ਉਮਰ ਆ ਬੱਚੇ ਦੀ, ਸਿਰਫ ਮੱਥੇ ਬਲੇਜ ਆ, ਕੋਈ ਪੈਰ ਚਿੱਟਾ ਨਹੀਂ, ਕੋਈ ਢਿੱਡ ਚਿੱਟਾ ਨਹੀਂ, ਕੋਈ ਪੂਛ ਚਿੱਟੀ ਨਹੀਂ, ਜਮਾਂ ਪੂਰਾ ਬਲੈਕ ਆ, ਸਿਰਫ ਮੱਥੇ ਪਤਲੇ ਬਲੇਜ ਦਾ ਬੱਚਾ, ਕੰਨ ਕੁੰਡੀ ਵਾਲਾ ਤੇ ਨੈਕ ਦੇਖੋ ਕਿੰਨੀ ਲੰਮੀ ਤੇ ਮਣੀਆਂ ਮੁਣੀਆਂ ਦਾ ਕੁੰਡ ਕਿੰਨਾ, ਲੈਂਥ ਲੁੰਥ ਬਹੁਤ ਆ ਬੱਚਾ, ਪੁੱਠਾ ਪਾਠਾ ਬਹੁਤ ਡਬਲ ਲੱਗਿਆ ਹੋਇਆ, ਧੌਣ ਪੂਰੀ ਮਣੀ ਵਾਲੀ ਚੰਗੀ, ਕੋਹਿਨੂਰ ਘੋੜੇ ਦਾ ਬੱਚਾ, ਆਲੀਸ਼ਾਨ ਦਾ ਪੋਤਾ ਤੇ ਤੂਫਾਨ ਦਾ ਪੜਪੋਤਾ ਆ ਗਿਆ ਦੋਸਤੋ। ਮਾਂ ਵੀ ਚੰਗੇ ਖਾਨਦਾਨ ਚੋਂ ਦੱਸੀ ਹੈ ਜੀ, ਰਾਜਸਥਾਨ 'ਚ ਉਹ ਆਪਣੇ ਲੈਣ ਜਿਹੜੀ ਰਤਨਾਕਰ ਲਾਈਨ ਚੋਂ ਉਹਦੀ ਮਾਂ ਦੱਸੀ। ਮਾਂ ਦੀ ਆਪਾਂ ਕੋਈ ਗਾਰੰਟੀ ਨਹੀਂ ਲੈਂਦੇ, ਪਰ ਕੋਹਿਨੂਰ ਘੋੜੇ ਦਾ ਬੱਚਾ ਗਾਰੰਟੀ ਨਾਲ ਆ ਤੇ ਰੰਗ ਰੂੰਗ ਪੂਰਾ ਸੋਹਣਾ, ਬਰੀਕੀਆਂ ਚੰਗੀਆਂ, ਜਾਇਜ਼ ਮੁੱਲ ਆ। ਨੰਬਰ ਉੱਪਰ ਦੇ ਤੇ ਜਿਹੜੇ ਭਰਾ ਦੀ ਪਸੰਦ ਆਏ ਫੋਨ।